Ludhiana ਵਿਖੇ ਸਿਲਵਰ ਸਮਾਜ ਸੇਵਾ ਸੁਸਾਇਟੀ ਵੱਲੋਂ ਗਣਤੰਤਰ ਦਿਵਸ ਮੌਕੇ ਤੇ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੁਧਿਆਣੇ ਸ਼ਹਿਰ ਦੀਆਂ ਨਾਮੀ ਸ਼ਖਸੀਅਤਾਂ ਪਹੁੰਚੀਆਂ ਤੇ ਇਸ ਮੌਕੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਸ਼ਹੀਦਾਂ ਵੱਲੋਂ ਦਿੱਤੀਆਂ ਕੁਰਬਾਨੀਆਂ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ।
ਸਿਲਵਰ ਸਮਾਜ ਸੇਵਾ ਸੁਸਾਇਟੀ, ਜਿਹੜੀ ਕਿ ਹਰ ਦੋ ਮਹੀਨੇ ਬਾਅਦ ਅਨਿਲ ਨਈਅਰ ਜੀ, ਬਿੰਦੀਆ ਮਦਾਨ ਜੀ, ਜੋ ਕਿ ਦੋ ਹਜ਼ਾਰ ਰੁਪਏ ਮਈ ਬੱਚਿਆਂ ਨੂੰ ਦਿੰਦੇ ਨੇ ਸਕੂਲ ਪੜ੍ਹਾਈ ਵਾਸਤੇ, ਔਰ ਮੈਂ ਜਿੰਨੀ ਇਹਨਾਂ ਦੀ ਪ੍ਰਸ਼ੰਸਾ ਕੀਤਾ ਘੱਟ ਹੈ। ਤੇ ਜਿਹੜੇ ਬੱਚੇ ਇਹਨਾਂ ਕੋਲੋਂ ਫੀਸ ਲੈ ਕੇ ਕੱਲ੍ਹ ਨੂੰ ਕੋਈ ਡੀ ਸੀ ਵੀ ਬਣ ਸਕਦਾ, ਪੁਲਿਸ ਕਮਿਸ਼ਨਰ ਵੀ ਬਣ ਸਕਦਾ, ਵੱਡਾ ਵੱਡਾ ਅਫਸਰ ਬਣ ਸਕਦਾ, ਲੇਕਿਨ ਹਮੇਸ਼ਾ ਉਹ ਯਾਦ ਰੱਖੂਗਾ ਕਿਸੇ ਸੰਸਥਾ ਨੇ ਮੈਨੂੰ ਪੜ੍ਹਾਇਆ ਸੀ।
आज आप सबको सबसे पहले तो happy seventy fifth Republic Day. और आज बहुत ही धूमधाम से ऑर्गेनाइज़ किया गया है डॉक्टर अंबेडकर भवन में सिल्वर समाज सेवा सोसाइटी की ओर से आज एक प्रोग्राम ऑर्गेनाइज़ हुआ है। सबसे पहले तो मैं थोड़ी सी आपसे उस बारे में बात करूंगा कि हमें आज दिल से सैल्यूट करना चाहिए उन सोल्जर्स को जो हमारे लिए अपने घर परिवारों से दूर रहकर देश पर अपनी बॉर्डर की सेवा करते हैं और जो जवान शहीद हो चुके हैं अपनी देश की खातिर, उनको दिल से सैल्यूट करें।
ਮੈਂ ਸਭ ਨੂੰ ਪਹਿਲਾਂ ਤਾਂ ਅੱਜ ਦੇ ਪਚੱਤਰਵੇਂ ਗਣਤੰਤਰ ਦਿਵਸ ਦੇ ਉੱਤੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, Ludhiana ਦੇ ਵਾਸੀਆਂ ਨੂੰ ਅੱਜ ਦੇ ਦਿ- ਦਿਨ ਦੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਬਾਕੀ ਜਿਹੜੀ ਸਿਲ ਸਿਲਵਰ ਸੁਸਾਇਟੀ ਦੁਆਰਾ ਨਈਅਰ ਸਾਹਿਬ ਐਫਰਟਸ ਕਰਦੇ ਕਿ ਦੋ ਦੋ ਮਹੀਨਿਆਂ ਬਾਅਦ ਹਰੇਕ ਬੱਚਿਆਂ ਨੂੰ, ਜਿਨ੍ਹਾਂ ਦੇ ਉੱਤੇ ਫਾਦਰ ਦਾ ਸਾਇਆ ਨਹੀਂ ਹੈ, ਉਹਨਾਂ ਨੂੰ ਪੜ੍ਹਾਈ ਵਾਸਤੇ ਦੋ ਦੋ ਹਜ਼ਾਰ ਰੁਪਏ ਦੇ ਚੈੱਕ ਦਿੰਦੇ ਆ। ਇਹ ਇੱਕ ਸਮਾਜ ਦੇ ਵਿੱਚ ਜਿਹੜਾ ਕਿਸੇ ਦੇ ਦੁੱਖ ਨੂੰ ਦੂਰ ਕਰਨ ਵਾਸਤੇ ਇੱਕ ਥੋੜ੍ਹਾ ਜਿਹਾ ਮੱਲ੍ਹਮ ਦਾ ਕੰਮ ਕਰਦੇ ਆ।
ਨਮਸਕਾਰ, ਮੈਂ ਬਿੰਦਿਆ ਮੈਦਾਨ। ਮੈਂ- ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਅੱਜ ਗਣਤੰਤਰ ਦਿਵਸ ਮਨਾਇਆ ਗਿਆ ਹੈਗਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਭਵਨ ਦੇ ਵਿੱਚ, ਤੇ ਅੱਜ ਜਿਹੜੀ ਸਿਲਵਰ ਸੇਵਾ ਸਮਾਜ ਸੁਸਾਇਟੀ ਹੈਗੀ ਹੈ, ਉਹਦੇ ਕੰਮਾਂ ਨੂੰ ਸਾਨੂੰ ਗਿਣਾਉਣ ਦੀ ਕੋਈ ਅ, ਆਵਸ਼ਕਤਾ ਨਹੀਂ ਹੈਗੀ ਹੈ, ਕਿਉਂਕਿ ਹਰ ਖੇਤਰ ਦੇ ਵਿੱਚ ਵੱਧ ਚੜ੍ਹ ਕੇ ਕੀ ਕਹਿੰਦੇ ਕੰਮ ਕਰਦੀ ਪਈ ਹੈ, ਚਾਹੇ ਉਹ ਬੱਚਿਆਂ ਦੀ ਫੀਸ ਦੇਣਾ ਹੋਵੇ, ਚਾਹੇ ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਹੋਵੇ, ਚਾਹੇ ਉਹ ਕਿਤੇ ਲੰਗਰ ਲਾਉਣਾ ਹੋਵੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਇਸ ਯੱਗ ਦੇ ਵਿੱਚ ਆਪਣੀ ਜਿਹੜੀ ਆਹੂਤੀ ਹੈ ਜ਼ਰੂਰ ਪਾਓ ਤੇ ਜੋ ਵੀ ਯਥਾ ਸ਼ਕਤੀ ਦਾਨ ਹੈ ਉਹ ਕਰੋ।
Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।